ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰੇਲੇ ਬਣਾਵਾਂਗੇ ਭਰ ਕੇ, ਬਹੁਤ ਵਧੀਆ ਕਰੇਲੇ ਬਣਾਵਾਂਗੇ। ਆਹ ਆਪਾਂ ਦੋਨਾਂ ਪਾਸਿਆਂ ਤੋਂ ਇਧਰੋਂ ਵੀ ਲਾਤਾ ਥੋੜਾ ਜਿਹਾ, ਇਧਰੋਂ ਕੰਡੀ ਵੀ ਲਾਤੀ ਹੈ ਤੇ ਆਪਾਂ ਇਹ ਰੱਖ ਲਏ ਹੈ। ਤੇ ਹੁਣ ਆਪਾਂ ਵੇਖੀ ਨਾ ਅੱਗ ਬਾਲਾਂਗੇ ਤੇ ਕੜਾਈ ਧਰਾਂਗੇ। ਆਪਾਂ ਕਰੇਲਿਆਂ ਦੇ ਬੀਜ ਵੀ ਕੱਢਤੇ ਸਾਰਿਆਂ ਦੇ, ਸਾਰੇ ਕਰੇਲਿਆਂ ਦੇ ਬੀਜ ਕੱਢਤੇ, 5 ਕਰੇਲੇ ਹੈ। ਹੁਣ ਆਪਾਂ ਪਾਣੀ ਪਾਵਾਂਗੇ। ਜਦੋਂ ਪਾਣੀ ਗਰਮ ਹੋ ਗਿਆ ਫਿਰ ਆਪਾਂ ਕਰੇਲੇ ਪਾਵਾਂਗੇ। ਪਾਣੀ ਉੱਤੋਂ ਆਪਾਂ ਢੱਕ ਦਿਆਂਗੇ ਕਰ। ਲਓ, ਆਪਣਾ ਪਾਣੀ ਰਿੱਝਣ ਲੱਗ ਗਿਆ ਤੇ ਹੁਣ ਆਪਾਂ ਵਿੱਚ ਇੰਨਾ ਕੁ ਨੂਣ ਪਾਵਾਂਗੇ, ਅੱਧਾ ਕੁ ਚਮਚਾ। ਹੁਣ ਆਪਾਂ ਕਰੇਲੇ ਪਾ ਦਿਆਂਗੇ। ਹੁਣ ਆਪਾਂ ਉੱਤੋਂ ਢੱਕ ਦਿਆਂਗੇ। 5 ਕੁ ਮਿੰਟ ਆਪਾਂ ਸੇਕ ਲਵਾਵਾਂਗੇ, ਫਿਰ ਲਾ ਲਾਂਗੇ। ਲਓ, ਹੁਣ 4-5 ਮਿੰਟ ਹੋ ਗਏ ਰਿੱਝੀ ਜਾਂਦਿਆਂ ਨੂੰ ਤੇ ਹੁਣ ਆਪਾਂ ਲਾਵਾਂਗੇ। ਇਸ ਤਰ੍ਹਾਂ ਨਾਲੇ ਕੌੜੇ ਨਹੀਂ ਬਣਦੇਗੇ। ਲੂਣ ਪਾ ਕੇ ਥੋੜਾ ਜਿਹਾ ਆਪਾਂ ਉਬਾਲਾ ਦਵਾਇਆ, 5 ਮਿੰਟ ਬਣਾਏ ਆ, ਰਿੰਨੇ ਆ ਤੇ ਹੁਣ ਆਪਾਂ ਬਾਹਰ ਕੱਢ ਲਾਂਗੇ ਇਹਨਾਂ ਨੂੰ। ਹੁਣ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਿਆਂਗੇ ਤੇ ਆਪਾਂ ਮਸਾਲਾ ਕੁੱਟਾਂਗੇ, ਇਹ ਨਾਲੇ ਸੁੱਕ ਜਾਣਗੇ। ਆਹ ਕੱਪੜਾ ਪਾਣੀ ਸਾਰਾ ਸੋਕ ਲੂਗਾ।
ਆ ਹਰੀ ਮਿਰਚ ਤੇ ਗੰਢਾ ਇਹ ਆਪਾਂ ਕੱਟ ਕੇ ਰੱਖਿਆ ਹੋਇਆ ਹੈ। ਆ ਟਮਾਟਰ ਹੈ, ਇੱਕੋ ਹੀ ਟਮਾਟਰ ਆਪਾਂ ਕੱਟ ਕੇ ਰੱਖਿਆ ਹੋਇਆ ਹੈ। ਤੇ ਆ ਥੋੜ੍ਹੇ ਜਿਹੇ ਮਟਰ ਹੈ, ਆਪਾਂ ਇਹ ਵੀ ਪਾਵਾਂਗੇ ਵਿੱਚ ਹੀ। ਤੇ ਆਪਾਂ ਹੁਣ ਗੰਢੇ ਕੁੰਡੇ 'ਚ ਪਾਵਾਂਗੇ। ਪਹਿਲਾਂ ਆਪਾਂ ਥੋੜ੍ਹੇ ਥੋੜ੍ਹੇ ਗੰਢੇ ਕੁੱਟ ਲਾਂਗੇ, ਗੰਢਾ ਤੇ ਹਰੀ ਮਿਰਚ, ਤੇ ਸਾਰਾ ਸਮਾਨ ਫਿਰ ਬੁੜਕਣ ਲੱਗ ਪੈਂਦਾ ਬਾਹਰ ਜੇ ਬਾਹਲਾ ਪਾ ਲਈਏ ਤਾਂ। ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਕੁੱਟਦੇ, ਥੋੜ੍ਹਾ ਥੋੜ੍ਹਾ ਕੁੱਟਾਂਗੇ, ਦਰੜ ਫੜ ਹੀ ਕਰਾਂਗੇ। ਹੁਣ ਆਪਾਂ ਟਮਾਟਰ ਪਾਵਾਂਗੇ, ਕੁੱਟਾਂਗੇ। ਹੁਣ ਮਟਰ ਪਾਵਾਂਗੇ, ਇਹ ਕੁੱਟਾਂਗੇ। ਚਲ ਬਸ ਆਪਾਂ ਮਸਾਲਾ ਕੁੱਟ ਲਿਆ ਤੇ ਲੂਣ ਮਿਰਚ ਆਪਾਂ ਫੇਰ ਪਾਵਾਂਗੇ ਭੁੰਨਣ ਲੱਗੇ। ਹੁਣ ਆਪਾਂ ਕੜਾਹੀ ਧਰਾਂਗੇ। ਕੜਾਹੀ ਆਪਾਂ ਸਾਫ਼ ਕਰ ਲਿਆਂਦੀ। ਹੁਣ ਆਪਾਂ ਤੇਲ ਪਾਵਾਂਗੇ। ਤੇ ਪਹਿਲਾਂ ਆਪਾਂ ਕਰੇਲੇ ਭੁੰਨਾਂਗੇ। ਜਦੋਂ ਆਪਣਾ ਤੇਲ ਗਰਮ ਹੋ ਗਿਆ ਫਿਰ ਕਰੇਲੇ ਪਾ ਦਿਆਂਗੇ। ਹੁਣ ਤੇਲ ਗਰਮ ਹੋ ਗਿਆ ਤੇ ਆਪਾਂ ਕਰੇਲੇ ਪਾਵਾਂਗੇ। ਦੋ ਦੋ ਕਰਕੇ ਭੁੰਨਾਂਗੇ ਆਪਾਂ। ਇਹਨਾਂ ਨੂੰ ਆਪਾਂ ਤਲ ਕੇ ਕੱਢ ਲਾਂਗੇ, ਫਿਰ ਦੂਜੇ ਦੋ ਹੋਰ ਪਾਵਾਂਗੇ, ਫਿਰ ਇੱਕ ਇਕੱਲਾ ਪਾਵਾਂਗੇ। ਤੇ ਥੋੜ੍ਹੇ ਜਿਹੇ ਕਰੇਲੇ ਵੱਡੇ ਆ ਨਾ।
ਲਓ, ਆਪਣੇ ਕਰੇਲੇ ਫਰਾਈ ਹੋ ਗਏ ਆ ਤੇ ਹੁਣ ਆਪਾਂ ਕੱਢ ਲਾਂਗੇ ਇਹਨਾਂ ਨੂੰ, ਬਾਕੀਆਂ ਨੂੰ ਫਿਰ ਪਾਵਾਂਗੇ ਹੁਣ। ਲਈ ਤੇ ਹੁਣ ਆਪਾਂ ਮਸਾਲਾ ਭੁੰਨਾਂਗੇ। ਬਾਕੀ ਤੇਲ ਕੁਛ ਕੱਢ ਲਿਆ ਕੜਾਹੀ ਚੋਂ, ਕੁਛ ਆਪਾਂ ਰੱਖ ਲਿਆ। ਮਸਾਲਾ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਅੱਧਾ ਭੁੱਜਿਆ ਮਸਾਲਾ ਹੋ ਗਿਆ ਤੇ ਬਾਕੀ ਫੇਰ ਭੁੰਨਾਂਗੇ ਲੂਣ ਮਿਰਚ ਪਾ ਕੇ। ਲੂਣ ਇੱਕ ਚਮਚਾ, ਮਿਰਚ ਕਿ ਹਰੀਆਂ ਵੀ ਪਾਈਆਂ ਆਪਾਂ ਤਾਂ ਘੱਟ ਪਾਵਾਂਗੇ, ਥੋੜ੍ਹੀ ਜਿਹੀ ਹੋਰ ਪਾ ਦਿਆਂਗੇ। ਹਲਦੀ, ਗਰਮ ਮਸਾਲਾ, ਆਪਾਂ ਇਹਨੂੰ 2-3 ਮਿੰਟ ਸੇਕ ਲਵਾਵਾਂਗੇ, ਫਿਰ ਲਾਹ ਲਾਂਗੇ। ਮਸਾਲਾ ਭੁੱਜ ਗਿਆ ਚੰਗੀ ਤਰ੍ਹਾਂ, ਹੁਣ ਆਪਾਂ ਲਾਹ ਲਾਂਗੇ। ਹੁਣ ਆਪਾਂ ਥੋੜਾ ਠੰਡਾ ਜਦੋਂ ਹੋ ਗਿਆ ਫਿਰ ਆਪਾਂ ਕਰੇਲਿਆਂ 'ਚ ਪਾਵਾਂਗੇ। ਲਓ, ਹੁਣ ਥੋੜਾ ਠੰਡਾ ਹੋ ਗਿਆ ਤੇ ਆਪਾਂ ਕਰੇਲਿਆਂ 'ਚ ਪਾਵਾਂਗੇ। ਇਹਨਾਂ ਨੂੰ ਆਪਾਂ ਉੱਤੋਂ ਧਾਗੇ ਨਾਲ ਵਲ ਦਿਆਂਗੇ।
ਇਸ ਤਰ੍ਹਾਂ ਕਰਕੇ ਪਾ ਦਿਆਂਗੇ। ਲਓ, ਆਪਾਂ ਕਰੇਲੇ ਸਾਰੇ ਭਰ ਲਏ ਤੇ ਹੁਣ ਆਪਾਂ ਇਹ ਕੜਾਹੀ 'ਚ ਪਾ ਦਿਆਂਗੇ। ਥੋੜਾ ਜਿਹਾ ਆਪਾਂ ਕੜਾਹੀ 'ਚ ਤੇਲ ਪਾਵਾਂਗੇ। ਤੇ ਹੁਣ ਆਪਾਂ ਕੜਾਹੀ 'ਚ ਪਾ ਕੇ ਆਪਾਂ ਚੁੱਲ੍ਹੇ ਤੇ ਰੱਖਾਂਗੇ ਢੱਕ ਕੇ। ਹੁਣ ਆਪਾਂ ਥੋੜਾ ਜਿਹਾ ਇਹਨੂੰ ਫਰਾਈ ਕਰ ਲਾਂਗੇ ਤੇ ਕੇਰਾਂ ਤੋਂ ਆਪਾਂ ਢੱਕ ਦਿਆਂਗੇ। 2 ਕੁ ਮਿੰਟ ਸੇਕ ਲਵਾਵਾਂਗੇ ਤੇ ਫਿਰ ਲਾਹ ਲਾਂਗੇ। ਲਓ, ਆਪਣੇ ਕਰੇਲੇ ਬਣ ਗਏ। ਹੁਣ ਆਪਾਂ ਲਾਵਾਂਗੇ ਇਹਨਾਂ ਨੂੰ। ਬਹੁਤ ਵਧੀਆ ਬਣੇ ਕਰੇਲੇ ਆਪਣੇ। ਤੁਹਾਨੂੰ ਮਾੜਾ ਜਿਹਾ ਤੋੜ ਕੇ ਵੀ ਦਿਖਾਵਾਂਗੇ। ਬਹੁਤ ਵਧੀਆ ਬਣੇ ਆ, ਦੇਖੋ ਕਰੇਲੇ ਕਿੱਡੇ ਵਧੀਆ ਬਣੇ ਐ, ਰਿੱਝ ਵੀ ਗਏ ਐ। ਥੋੜਾ ਜਿਹਾ ਟੇਸਟ ਕਰਕੇ ਦਿਖਾਵਾਂਗੇ।
ਕਰੇਲੇ ਦੇਖੋ ਕਿੱਡੇ ਵਧੀਆ ਬਣੇ ਐ, ਬਹੁਤ ਸਵਾਦ ਬਣੇ ਐ, ਜਮਾਂ ਹੀ ਨਹੀਂ ਕੌੜੇ ਹੈਗੇ, ਬਹੁਤ ਵਧੀਆ ਬਣੇ ਐ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।